ਜਿਹਨੇ ਆਪ ਵੱਟਾਂ ਪੋਚੀਆਂ ਹੋਣ, ਕੱਦੂ ਕੀਤਾ ਹੋਵੇ, ਜਿਹਨੇ ਪੀਟਰ ਇੰਜਣਾਂ ਦੇ ਸਲੈਂਸਰਾਂ ਮੂਹਰੇ ਮੱਛਰਦਾਨੀਆਂ ਲਾ ਕੇ ਮੰਜੇ ਡਾਹੇ ਹੋਣ, ਉਹੀ ਦੱਸ ਸਕਦਾ। ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ। ਹੁਣ ਸੁਖਬੀਰ ਬਾਦਲ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਕੱਦੂ ਕੀ ਹੁੰਦਾ? ਉਹਨੂੰ ਤਾਂ ਦੂਜਾ ਕੱਦੂ ਨਹੀਂ ਪਤਾ ਜਿਹੜਾ ਖਾਣ ਵਾਲਾ, ਉਹ ਨਹੀਂ ਪਤਾ। ਉਹਨੂੰ ਵੀ ਕੁਝ ਲੌਕੀ ਲੂਕੀ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ 'ਚ। ਸੋ ਵੀਰੋ, ਅੱਜ ਤਾਂ ਤੁਹਾਡੇ ਵਰਗੇ ਆ, ਇਸੇ ਕਰਕੇ ਫੈਸਿਲਿਟੀਆਂ ਇੱਥੇ ਪਹੁੰਚ ਰਹੀਆਂ ਨੇ। ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ। ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ, ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ, ਅਸੀਂ ਖਰੀਦਦੇ ਹਾਂ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ। ਨੀਅਤ ਸਾਫ਼ ਦੀ ਗੱਲ ਹੈ ਬਸ। ਸੋ ਇਸੇ ਤਰ੍ਹਾਂ ਹੀ ਅਫਸਰਾਂ ਨੂੰ ਕਹਿਤਾ ਵੀ ਭਾਈ ਪਿੰਡਾਂ 'ਚ ਜਾਇਆ ਕਰੋ, ਬੋਹੜਾਂ ਪਿੱਪਲਾਂ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ। ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ, ਸਰਕਾਰ ਤੁਹਾਡੇ ਦੁਆਰ ਤਹਿਤ ਹਰ ਵੱਡੇ ਪਿੰਡ 'ਚ ਆਲੇ ਦੁਆਲੇ ਪਿੰਡਾਂ ਤੋਂ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਜਿਸਟਰੀਆਂ, ਕੋਈ ਆਧਾਰ ਕਾਰਡ, ਕੋਈ ਹੋਰ ਕੰਮ ਸਾਰੇ ਕਰਾਂਗੇ। ਆਹੀ ਸਰਕਾਰ ਦਾ ਕੰਮ ਹੁੰਦਾ ਜੀ। ਜਿਹਨੇ ਆਪ ਵੱਟਾਂ ਪੋਚੀਆਂ ਹੋਣ, ਕੱਦੂ ਕੀਤਾ ਹੋਵੇ, ਜਿਹਨੇ ਪੀਟਰ ਇੰਜਣਾਂ ਦੇ ਸਲੈਂਸਰਾਂ ਮੂਹਰੇ ਮੱਛਰਦਾਨੀਆਂ ਲਾ ਕੇ ਮੰਜੇ ਡਾਹੇ ਹੋਣ, ਉਹੀ ਦੱਸ ਸਕਦਾ। ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ। ਹੁਣ ਸੁਖਬੀਰ ਬਾਦਲ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਕੱਦੂ ਕੀ ਹੁੰਦਾ? ਉਹਨੂੰ ਤਾਂ ਦੂਜਾ ਕੱਦੂ ਨਹੀਂ ਪਤਾ ਜਿਹੜਾ ਖਾਣ ਵਾਲਾ, ਉਹ ਨਹੀਂ ਪਤਾ। ਉਹਨੂੰ ਵੀ ਕੁਝ ਲੌਕੀ ਲੂਕੀ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ 'ਚ। ਸੋ ਵੀਰੋ, ਅੱਜ ਤਾਂ ਤੁਹਾਡੇ ਵਰਗੇ ਆ, ਇਸੇ ਕਰਕੇ ਫੈਸਿਲਿਟੀਆਂ ਇੱਥੇ ਪਹੁੰਚ ਰਹੀਆਂ ਨੇ। ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ। ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ, ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ, ਅਸੀਂ ਖਰੀਦਦੇ ਹਾਂ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ। ਨੀਅਤ ਸਾਫ਼ ਦੀ ਗੱਲ ਹੈ ਬਸ। ਸੋ ਇਸੇ ਤਰ੍ਹਾਂ ਹੀ ਅਫਸਰਾਂ ਨੂੰ ਕਹਿਤਾ ਵੀ ਭਾਈ ਪਿੰਡਾਂ 'ਚ ਜਾਇਆ ਕਰੋ, ਬੋਹੜਾਂ ਪਿੱਪਲਾਂ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ। ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ, ਸਰਕਾਰ ਤੁਹਾਡੇ ਦੁਆਰ ਤਹਿਤ ਹਰ ਵੱਡੇ ਪਿੰਡ 'ਚ ਆਲੇ ਦੁਆਲੇ ਪਿੰਡਾਂ ਤੋਂ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਜਿਸਟਰੀਆਂ, ਕੋਈ ਆਧਾਰ ਕਾਰਡ, ਕੋਈ ਹੋਰ ਕੰਮ ਸਾਰੇ ਕਰਾਂਗੇ। ਆਹੀ ਸਰਕਾਰ ਦਾ ਕੰਮ ਹੁੰਦਾ ਜੀ।